ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਸ਼ਨਦੀਪ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਮੱਝਾਂ ਤੁਹਾਨੂੰ ਵਿਖਾਉਣੀਆਂ, ਜਿਨ੍ਹਾਂ ਚੋਂ ਇੱਕ ਗੱਭਣ ਝੋਟੀ ਆ, ਇੱਕ ਤੋਕੜ ਗੱਭਣ ਆ ਤੇ ਇੱਕ ਸੱਜਰ ਮੱਝ ਆ। ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਆਪਣਾ ਰੋਸ਼ਨਦੀਪ ਸਿੰਘ ਜੀ, ਪਿੰਡ ਸੁਲਤਾਨਵਿੰਡ ਜੀ, ਪੱਤੀ ਮਨਸੂਰ ਦੀ ਜੀ ਆਪਣਾ ਘਰ ਜੀ।
ਅੱਛਾ।
ਹਾਂਜੀ, ਵੀ ਆਪਾਂ ਨੂੰ ਸ਼ਹੀਦਾਂ ਸਾਹਿਬ ਵੀ ਲਾਗੇ ਪੈਂਦਾ, ਗੋਲਡਨ ਗੇਟ ਵੀ ਲਾਗੇ ਪੈਂਦਾ। ਗੋਲਡਨ ਗੇਟ ਪੂਰਾ 2 ਕਿਲੋਮੀਟਰ ਜੀ ਆਪਣੇ ਘਰ ਤੋਂ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
7717211839।
ਠੀਕ ਹੈ।
ਨੰਬਰ ਜੀ ਆਪਣਾ।
ਅੱਜ ਹੈਗੇ ਆਪਣੇ ਕੋਲ ਤਿੰਨ ਮੱਝਾਂ ਨੇ।
ਤਿੰਨ ਮੱਝਾਂ, ਇੱਕ ਤੋਕੜ ਗੱਭਣ ਆ, ਇੱਕ ਬੂਸ਼ੀ ਤੇ ਮਿਲਦੀ ਏ ਤੇ ਇੱਕ ਗੱਭਣ ਮਤਲਬ 20 ਕੁ ਦਿਨ ਖੜੂਗੀ ਝੋਟੀ।
ਚਲੋ ਪਹਿਲਾਂ ਇੱਥੋਂ ਹੀ ਸ਼ੁਰੂਆਤ ਕਰ ਲਈਏ। ਪਹਿਲਾ ਸੂਆ ਸੂਣਾ ਝੋਟੀ ਨੇ?
ਹਾਂਜੀ, ਪਹਿਲਾ ਸੂਆ ਸੂਣਾ ਜੀ।
ਬਾਕੀ ਸੋਹਣੀ ਝੋਟੀ ਆ, ਇਹ ਆ ਵੀ ਅਜੇ ਥੋੜਾ ਟਾਈਮ ਖੜਦੀ ਆ।
ਠੰਡੀ ਬਹੁਤ ਆ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਸ਼ਾਂਤ ਜਿਹੇ ਸੁਭਾਅ ਦੀ ਹੈ, ਠੰਡੀ ਧੀਰੀ ਝੋਟੀ ਆ। ਸਾਂਭੀ ਸੰਭੀ ਵੀ ਚਲੋ ਚੰਗੀ ਆ। ਬਾਕੀ ਇਹ ਵੀ ਜਿੱਡੀਆਂ ਕਿ ਪਹਿਲਾਂ ਝੋਟੀਆਂ ਹੁੰਦੀਆਂ, ਓਡਾ ਕੁ ਇਹਦਾ ਕੱਦ ਆ। ਬਹੁਤਾ ਵੱਡਾ ਵੀ ਨਹੀਂ ਕਹਿ ਸਕਦੇ ਤੇ ਬਹੁਤਾ ਛੋਟਾ ਵੀ ਨਹੀਂ ਕਹਿ ਸਕਦੇ। ਲੈ ਆਓ। ਲੈ ਜਾਓ ਹੁਣ, ਸਿੱਧੀ ਤੋਰ ਦਿਓ ਇੱਕ ਵਾਰੀ। ਆ ਜਾਓ, ਲੈ ਆਓ ਜੀ। ਆਹ ਦੇਖ ਸਕਦੇ ਹਵਾਨੇ।
ਠੰਡੀ ਬਹੁਤ ਜੀ।
ਤੇ ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ ਆਪਾਂ?
ਜੀ ਇਹ ਸੂਈ ਸਵਾਈ ਹੁੰਦੀ ਫੇਰ ਤੇ ਚਲੋ ਆਪਾਂ 90 95 ਮੁੱਲ ਕਰਦੇ ਇਹਦਾ।
ਹਾਂਜੀ।
ਹੁਣ ਆਪਾਂ ਦੇ ਦੇਣੀ ਸਾਂਭ ਸੂੰਭ ਸਾਰਾ ਕੁਝ ਹੀ ਛੱਡ ਕੇ, ਵੀ ਜਿਹੜਾ ਬੰਦਾ ਵੀ ਚਲੋ ਜੇ ਕਿਸੇ ਵੇਚਣ ਵਾਲਾ ਵੀ ਖੜੂਗਾ, ਚਾਰ ਪੈਸੇ ਕਮਾਊਗਾ 10-15 ਦਿਨ ਸਾਂਭ ਕੇ।
ਹਾਂਜੀ।
ਹੁਣ ਦੇ ਦਈਏ ਵੀਰ ਜੀ 75,000 ਦੀ।
ਕਰੀਏ ਮਾਣ ਤਾਣ ਹੋਰ। ਬਿਲਕੁਲ।
10,000 ਸਮਾਲ ਛੱਡ ਦਿੰਦੇ ਵੀਰ ਜੀ।
ਅੱਛਾ, 65 ਦੀ।
65,000 ਦੀ। ਹਾਂਜੀ।
ਛੋੜ ਹੋਰ ਕਰ ਦਈਏ।
ਛੋੜ ਕੋਈ ਨਹੀਂ, 2000 ਕਰ ਦਾਂਗੇ।
ਪੂਰੇ 62 ਦੀ ਦੇ ਦਈਏ।
62 ਦੀ ਦੇ ਦਾਂਗੇ।
62,000 ਦੀ ਜਿਹੜੀ ਝੋਟੀ ਕਹਿੰਦੇ ਵੀ ਦੇ ਦਿਆਂਗੇ। ਪਹਿਲਾ ਸੂਆ ਝੋਟੀ ਨੇ ਸੂਣਾ ਅਜੇ। ਇਹ ਆ ਵੀ ਚਲੋ ਝੋਟੀ ਸੋਹਣੀ ਫੱਬਦੀ ਆ, ਚਿਹਰੇ ਦੀ ਖੂਬਸੂਰਤ ਆ। ਇਹ ਆ ਵੀ ਜਿੱਦਣ ਝੋਟੀ ਤਿਆਰ ਹੋ ਗਈ, ਚੰਗੀ ਰਕਮ ਨਾਲ ਜੋੜ ਜਾਣੀ ਇਹਨੇ। ਦਿਨ ਇਹਨੇ ਥੋੜੇ ਖੜਨੇ ਆ ਹੁਣ। ਆ ਥਣ ਇਹਦੇ ਦੇਖ ਸਕਦੇ, ਬਾਕੀ ਥਣ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਵਾ।
ਹਾਂਜੀ।
ਤੇ ਹੁਣ ਅਗਲੀ ਤੋਕੜ ਗੱਭਣ ਆ ਗਈ ਹੈ।
ਇਹ ਵੀਰ ਜੀ ਮਗਰ ਕੱਟਾ, ਇਹ ਲਾ ਲਓ ਤਿੰਨਾਂ ਚੌਵਾਂ ਕੁ ਮਹੀਨਿਆਂ ਦਾ ਸੂਆ ਹੈਗਾ ਜੀ ਇਹਦਾ। ਤੇ ਇਹ ਨਾ ਹਲ ਵਰਿਆਈ ਉਹਨਾਂ ਦੀ, ਆਂਦੇ ਮਹੀਨੇ ਬਾਅਦ ਹੀ ਨਵੇਂ ਦੁੱਧ ਹੋ ਜਾਂਦੀ, ਤੇ ਮੁੜ ਕੇ ਅਸੀਂ ਚੈੱਕ ਕਰਾਈ, ਸੂਣ ਵਾਲੀ ਨਿਕਲੇ।
ਆਹ ਕੱਟਣ। ਕਿੰਨੇ ਚਿਰ ਦੀ ਚੈੱਕ ਪਾਸ ਹੁਣ?
ਇਹ ਵੀਰ ਜੀ ਢਾਈਆਂ ਕੁ ਮਹੀਨਿਆਂ ਦੀ ਚੈੱਕ ਪਾਸ ਤੇ ਠੰਡਾ ਟੀਕਾ ਟੂਕਾ ਲਵਾਤਾ ਆਪਾਂ, ਕੱਲ ਚੈੱਕ ਕਰਾ ਕੇ ਲਿਆਂਦੀ।
ਅੱਛਾ, ਢਾਈਆਂ ਮਹੀਨਿਆਂ ਦੇ, ਢਾਈਆਂ ਮਹੀਨਿਆਂ ਦੀ ਚੈੱਕ ਪਾਸ ਆ ਤੇ ਮਗਰ ਇਹਦੇ ਕੱਟਾ, ਮਿਲਦੀ ਕੱਟੇ ਤੇ ਹੀ ਆ।
ਹਾਂਜੀ ਹਾਂਜੀ, ਕੱਟੇ ਤੇ ਮਿਲਦੀ ਦੋਵੇਂ ਟਾਈਮ।
ਤੇ ਦੁੱਧ ਕਿੰਨਾ ਹੁਣ?
ਦੁੱਧ ਵੀਰ ਜੀ ਆਪਾਂ 8 ਕਿਲੋ ਦਾ ਹੈਗਾ ਜੀ, ਆਪਾਂ 7 ਕਿਲੋ ਦੀ ਗਾਰੰਟੀ ਦੇਵਾਂਗੇ।
ਲਿਆ ਤੋਰੋ ਹਾਂ ਫਿਰ। ਬਾਕੀ ਇਹਦਾ ਮੇਨ ਵਾਧਾ ਇਹ ਆ ਵੀ ਗਾਂ ਵੀ ਸੂਣ ਵਾਲੀ ਆ, ਪਿੱਛੋਂ ਥੋੜੀ ਘੱਟ ਸਾਂਭ ਤੋਂ ਆਈ ਆ।
ਹਾਂਜੀ, ਇਹ ਵਧੂਗੀ ਦੁੱਧ ਹੋਰ ਵੀਰ ਜੀ ਆਪਾਂ ਮਤਲਬ ਕਿ। ਹਾਂਜੀ
ਤੇ ਇਹ ਆ ਵੀ ਇਸ ਤਰ੍ਹਾਂ ਗਾਂ ਵੀ ਸੂਣ ਵਾਲੀ ਆ, ਮਗਰ ਬੱਚਾ ਵੀ ਆ, ਤੇ ਅਜੇ ਇਹਨੇ ਦੁੱਧ ਦਾ ਵਧੀਆ ਸਾਰੀ ਜਾਣਾ ਵਾ।
ਹਾਂਜੀ,
ਘਰੇ ਉਰਲੀ ਘਰੇ ਚਲਾਈ ਮੈਂ ਘੰਟਾ ਕੁ ਹੋਣਾ।
ਗਾਂ ਫੇਰ ਇਹਨੇ ਚੜ੍ਹਦੀਆਂ ਗਰਮੀਆਂ 'ਚ ਸੂਣਾ ਵਾ।
ਪਾ ਦਿੰਨੇ ਆ। ਹੋ ਗਿਆ ਅੱਧਾ ਘੰਟਾ।
ਬਾਕੀ ਬਹੁਤ ਚੰਗੀ ਹੋਈ ਸਰ।
ਬਾਕੀ ਕੋਈ ਸਾਂਭਣ ਵਾਲਾ ਲੈ ਜਾਊਗਾ ਤੇ ਚੰਗੀ ਮੱਝ ਤਿਆਰ ਹੋ ਜਾਣੀ ਅਗਲੇ ਸੂਏ ਨੂੰ, ਰਾਜੀ ਵੀ ਹੋ ਜਾਊਗੀ ਤੇ ਦੁੱਧ ਵੀ ਇਹਨੇ ਚੰਗਾ ਕੱਢੀ ਜਾਣਾ।
ਹਾਂਜੀ,
ਆਹ ਹਵਾਨਾ ਇਹਦਾ ਦੇਖ ਸਕਦੇ ਆਪਾਂ। ਤੇ ਉਸ ਤਰ੍ਹਾਂ ਥਣ ਥੁਣ ਵੀਰ ਜੀ ਓਕੇ ਸਾਰੇ?
ਥਣ ਓਕੇ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਇੱਕ ਵਾਰੀ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਦਿਖਾ ਦਈਏ। ਹਾਂ, ਦੇਖ ਸਕਦੇ।
ਆਹ ਬੱਚਾ ਇਹ ਸੂਆ ਵੀ ਲਾ ਲਓ ਚੌਵਾਂ ਕੁ ਮਹੀਨਿਆਂ ਦਾ ਹੀ ਆ ਵਿੱਚ ਵੀ, ਸੱਜਰ ਹੀ ਲਾ ਲਓ ਇਹ ਵੀ, ਨਾਲ ਉਹਨਾਂ ਨੇ ਗੱਭਣ ਕਰਾ ਦਿੰਦੇ, ਮਤਲਬ ਵੀ ਹੜ ਵਿਆਹੀ ਮੱਝ ਉਹਨਾਂ ਦੀ।
ਅੱਛਾ,
ਤੇ ਜੇ ਸੂਏ ਮਤਲਬ ਵੀ ਘਰ ਦੀ ਪਾਲੀ ਤੇ ਜੇ ਸੂਏ ਸੂਈ ਸੀ ਐਤਕੀ।
ਕਿੰਨਾ ਮੁੱਲ ਵੀਰ ਜੀ ਇਹਦਾ ਫਿਰ?
ਇਹ ਵੀਰ ਜੀ ਜਿੰਨੇ ਦੀ ਤੋਕੜ ਮੱਝ ਆਉਂਦੀ ਆਪਾਂ ਓਨੇ ਦੀ ਦੇ ਦੇਣੀ ਆ, ਨਾਲ ਸੱਜਰ ਵੀ ਲਾ ਲਓ ਤੇ ਨਾਲ ਤੋਕੜ ਗੱਭਣ ਵੀ ਲਾ ਲਓ, ਨਾਲ ਬੱਚਾ ਵੀ ਜੇ।
ਅੱਛਾ, ਹਾਂਜੀ, ਨਾਲ ਬੱਚਾ ਵੀ ਆ ਹਨਾ।
ਇਹ ਵੀਰ ਜੀ ਦੇ ਦਈਏ 60,000 ਦੀ।
2000 ਛੋਟ ਕਰ ਦਈਏ, 58,000 ਦੀ ਦੇ ਦਈਏ ਹਨਾ।
ਠੀਕ ਹੈ ਜੀ, ਐਸ ਨੋ ਹੀ ਜੇ ਹੁਣ। ਹਾਂਜੀ,
ਠੀਕ ਹੈ। ਤੇ ਆਹ ਮੱਝ ਭੂਸ਼ੀ ਵਾਲੀ ਜੇ,
ਇਹ ਬੂਸ਼ੀ ਵਾਲੀ ਜੀ।
ਇਹਨੂੰ ਸੂਈ ਨੂੰ ਕਿੰਨਾ ਕੁ ਚਿਰ ਹੋਇਆ?
ਇਹਨੂੰ ਸੂਈ ਨੂੰ ਵੀਰ ਜੀ ਉਹਨਾਂ ਨੇ ਤਾਂ ਮਹੀਨਾ ਕਿਹਾ ਜੇ, ਤੁਸੀਂ 2 ਮਹੀਨੇ ਤੋਂ ਅੰਦਰ ਮੰਨ ਕੇ ਚਲੋ, ਕਿਉਂ ਵੀ ਬਾਕੀ ਚਲੋ ਕੱਦ ਵਜਨ ਵਾਲੀ ਮੱਝ ਆਪਾਂ 2 ਮਹੀਨੇ ਦੀ ਕਹਿ ਕੇ ਦਵਾਂਗੇ ਜਿਹਨੂੰ ਦੇਣੀ ਹੈ।
ਤੇ ਹੁਣ ਦੁੱਧ ਕਿੰਨਾ ਇਹਦੇ ਕੋਲ?
ਹੁਣ ਦੁੱਧ ਦੇ ਤਾਂ ਵੀਰ ਜੀ ਅਸੀਂ ਤਾਂ ਲਿਆਂਦਾ ਸੀ 9 ਕਿਲੋ ਠੰਡਾ ਚੋਗੇ, ਉੱਥੇ ਮਿਲੀ ਸੀ ਭੂਸ਼ੀ ਤੇ ਹੀ, ਉਹ ਵੀਡੀਓ ਵੀ ਬਣਾਈ ਆਪਾਂ, ਵਿਖਾ ਦਈਏ ਨਾਲ ਫੋਨ 'ਚ ਤੇ ਰਹਿਣ ਦੀ ਪਿਛਲੇ ਘਰ ਦੀ।
ਹਾਂਜੀ ਹਾਂਜੀ। ਅੱਛਾ, ਵੇਖ ਲਓ, ਤੁਹਾਡੀ ਮਰਜ਼ੀ ਆ।
ਚਲੋ ਵਿਖਾ ਦਈਏ ਫੇਰ ਵੀ ਤੁਹਾਨੂੰ ਪਤਾ।
ਆਹ ਦੇਖ ਸਕਦੇ ਜੀ, ਆਹ ਬੂਸ਼ੀ ਵੀ ਦਈ ਚੱਟਣ ਪੂਰੀ।
ਆ ਜੀ ਵੀਰ ਜੀ ਦੀ ਮੱਝ ਦੀ। ਹਾਂਜੀ,
ਫੜ ਕੇ ਆਇਆ ਸਾਲਾ।
ਤੇ ਇੱਥੇ ਨਾ ਡਰ ਗਈ ਸੀ ਆਣ ਕੇ ਤੇ ਟੀਕਾ ਲਾ ਕੇ ਮਿਲੀ ਸੀ ਆਪਣੇ ਕੋਲ ਇੱਕ ਟਾਈਮ।
ਅੱਛਾ,
ਹਾਂਜੀ, ਤੇ ਟੀਕਾ ਲਵਾ ਸਕਦੀ ਜੇ ਇੱਕ ਅੱਧਾ ਕਿਤੇ ਜਾ ਕੇ।
ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ। ਥਣ ਇਹਦੇ ਵੀ ਦੇਖ ਸਕਦੇ ਆ ਆਪਾਂ ਲਾਗੇ ਤੋਂ।
ਉਹਨਾਂ ਦਾ ਮੁੰਡਾ ਬਾਹਰ ਚੱਲਿਆ, ਕਹਿੰਦੇ ਅਸੀਂ ਇੱਕੋ ਰੱਖਣੀ ਦੇ।
ਅੱਛਾ, ਬਾਕੀ ਇਹ ਆ ਵੀ ਜਿੱਥੇ ਵੀ ਜਾਊਗੀ ਦਿਹਾੜੀ ਡੰਗ ਹੋ ਜਾਊਗੀ ਸੈੱਟ।
ਅੱਜ ਹੀ ਲਿਆਂਦੀ ਆਪਾਂ ਤੇ ਵੀਡੀਓ ਪਾਤੀ ਤੇ ਰਾਤੀ ਚੋਈ।
ਲੈ ਜਾਓ ਜੀ। ਉਤਰਾ ਇਹ ਆ ਵੀ ਚਲੋ ਕੱਦ ਵਜਨ ਚੰਗਾ ਆ। ਨਾ ਦੇਖ ਸਕਦੇ ਜੀ। ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਇਹ ਵੀ ਦੇ ਦਿਓ ਜੀ 62,000 ਦੀ।
62 ਦੀ ਕਰ ਦਈਏ ਮਾਨ ਹੋਰ।
ਹਾਂ ਵੀਰ ਜੀ, ਇਹ ਵੀ 2 ਘੱਟ 7 ਚੋਂ ਦੇ ਦਾਂਗੇ।
ਅੱਛਾ ਵੀ 58 ਦੀ ਦੇ।
ਹਾਂ, ਜੇ ਜੋੜਾ ਪਾਊਗਾ ਥੋੜਾ ਬਹੁਤਾ ਹੋਰ ਮਾਨ ਕਰਦਾ ਤੋਕੜਾਂ ਗੱਭਣਾਂ ਦਾ, ਤੋਕੜ ਗੱਭਣ ਦਾ ਇਹਦਾ।
ਅੱਛਾ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਬਾਕੀ ਇਹ ਆ ਵੀ ਚਲੋ ਕੋਈ ਤਸੱਲੀ ਕਰਕੇ ਲੈ ਜਾਣਾ ਤੁਹਾਡੇ ਘਰੋਂ, ਜੋ ਵੀ ਆ ਇੱਥੋਂ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦਣਾ।
ਹਾਂਜੀ, ਤਸੱਲੀ ਕਰਕੇ ਆਪਣੀ ਕਰੇ।
ਹਾਂਜੀ
ਇੱਕ ਵੀਰ ਜੀ, ਜਿਹੜਾ ਬੰਦਾ ਸਾਈ ਪਾ ਕੇ ਮੁੜ ਕੇ ਇੱਥੇ ਆਣ ਕੇ ਸੌਦਾ ਕਰਕੇ ਫੇਰ ਪੈਸੇ ਘੱਟ ਕਰਦਾ ਜੀ, ਉਹ ਨਾ ਕੰਮ ਕਰਿਆ ਕਰੋ।
ਹਾਂਜੀ।
ਮੁੜ ਕੇ ਇੱਥੇ ਆਣ ਕੇ ਫੇਰ 2000 ਘੱਟ ਲਈ ਲੋ ਕਰ ਲੋ।
ਅੱਛਾ ਅੱਛਾ।
ਤੁਹਾਨੂੰ ਪਤਾ ਆਪਾਂ ਮੁੱਲ ਪਾਈਦਾ ਉਹਨਾਂ ਕੁ ਜਿੰਨਾ ਕੁ ਦੇ ਹੀ ਦੇਣੀ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।